Welcome, sir.
ਤਾਂ ਮੁੰਡੇ ਦੀ ਤਾੜੀਆਂ ਜ਼ਰੂਰ ਮਾਰ ਕੇ ਸਰਦਾਰ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਦੇ।
Welcome, sir.
ਕਿੰਨੇ ਬੱਚੇ ਨੇ ਸਕੂਲ?
ਪੁਰਾਣੇ ਮਾੜੇ ਲੱਗਦੇ ਆ, ਐਨ ਲਿਸ਼ਕਦਾ ਹਾਈਟ ਨਾਲ ਵਧੀਆ, ਜਿਹੜੇ ਪੂਰਾ ਸਕੂਲ ਤਾਂ ਕਿ ਦਿਖੇ। ਇਸ ਦਾ ਕੰਮ ਦਸ ਪੰਦਰਾਂ ਵੀਹ ਦਿਨ 'ਚ ਹੀ ਸ਼ੁਰੂ ਕਰਾ ਦਾਂਗੇ, ਫਿਰ ਆ ਕੇ ਸ਼ੁਰੂ ਕਰਾ ਕੇ ਜਾਵਾਂਗੇ। ਤੇ ਨਾਲ ਹੀ ਪਿੰਡ ਦੇ ਗਰਾਊਂਡ ਲਈ ਦਸ ਲੱਖ ਰੁਪਇਆ ਮੈਂ ਹੁਣੀ ਪਤਾ ਕਰਦਾ, ਕਿਉਂਕਿ ਸਾਡੇ ਆਸ-ਪਾਸ ਦੇ ਪਿੰਡਾਂ ਕੋਲ ਇੰਨੀ ਜ਼ਮੀਨ ਨਹੀਂ, ਪਰ ਇਸ ਸਾਡੇ ਪਿੰਡ ਪੱਟੀ ਦੇ ਕੋਲ ਇੱਕ ਖੁੱਲ੍ਹਾ ਮੈਦਾਨ ਹੈ ਜਿਹੜਾ ਕਈ ਪਿੰਡ ਆਪਸ 'ਚ ਆ ਕੇ ਇੱਥੇ ਜਿਹੜੇ ਨੌਜਵਾਨ ਵਰਤ ਸਕਦੇ ਆ। ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ। ਇਸ ਦੇ ਨਾਲ ਨਾਲ ਅਸੀਂ ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ, ਹਰ ਘਰ ਨੂੰ ਮੁਫਤ ਬਿਜਲੀ ਤੇ ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਦਿੱਕਤ ਸੀ ਨਸ਼ੇ, ਅੱਜ ਨਸ਼ੇ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਸ਼ਾਨਦਾਰ ਕੰਮ ਕੀਤਾ ਜਾ ਰਿਹਾ। ਜਿੰਨੇ ਛੋਟੇ ਵੱਡੇ ਸਮਗਲਰ ਹੈ, ਤਸਕਰ ਹੈ, ਜਾਂ ਉਹ ਪੰਜਾਬ ਜਾਂ ਜੇਲ੍ਹਾਂ 'ਚ ਜਾਂ ਪੰਜਾਬ ਛੱਡ ਕੇ ਏਰੀਆ ਛੱਡ ਕੇ ਜਾ ਚੁੱਕੇ। ਹੁਣ ਵੀ ਹੋਰ ਮਿਹਨਤ ਕਰ ਰਹੇ ਹਾਂ, ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਪੰਜਾਬ ਦੇ ਵਿੱਚੋਂ ਜਿਹੜਾ ਨਸ਼ੇ ਦੀ ਦਲਦਲ ਹੈ ਇਸ ਨੂੰ ਖਤਮ ਕਰਨਾ ਹੈ। ਮੈਂ ਇੱਕ ਵਾਰੀ ਦੁਬਾਰਾ ਆਪ ਸਭ ਦਾ, ਸਮੁੱਚੀ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਮੇਰਾ ਵਾਅਦਾ ਤੁਹਾਡੇ ਨਾਲ ਆਪਾਂ ਦਸ ਪੰਦਰਾਂ ਦਿਨ 'ਚ ਹੀ ਗਰਾਊਂਡ ਦਾ ਵੀ ਕੰਮ ਹੈ, ਮੈਂ ਹੁਣੀ ਫੋਨ ਕੀਤਾ, ਐਗਜ਼ੈਕਟ ਸਟੇਟਸ ਵੀ ਪਤਾ ਲੱਗ ਜਾਊਗਾ, ਪਿੰਡ ਦੇ ਗਰਾਊਂਡ ਦਾ ਕੰਮ ਵੀ ਸ਼ੁਰੂ ਕਰਾਵਾਂਗੇ। ਆਪ ਸਭ ਦਾ, ਸਾਡੇ ਸਾਰੇ ਟੀਚਰਸ ਦੇ ਇੱਥੋਂ ਦੇ ਸਾਰੇ ਸਟਾਫ ਦਾ, ਸਿੱਖਿਆ ਮਹਿਕਮੇ ਦੇ ਸਾਰੇ ਅਧਿਕਾਰੀਆਂ ਦਾ ਬਹੁਤ ਬਹੁਤ ਧੰਨਵਾਦ।
ਮਾਨ ਸਨਮਾਨ ਮਾਨਯੋਗ ਡੀ ਸਾਹਿਬ ਅਤੇ ਸੀਐਸਟੀ ਸ਼੍ਰੀਮਤੀ ਕੁਲਵਿੰਦਰ ਕੌਰ ਬੀਪੀਓ ਸਾਹਿਬ ਦੁਆਰਾ ਕੀਤਾ ਜਾਣਾ ਹੈ। ਸੋ ਇਸ ਤੋਂ ਬਾਅਦ ਮਾਨ ਸਨਮਾਨ ਸਾਡੇ ਸਿੱਖਿਆ ਮੰਤਰੀ ਪੰਜਾਬ ਸਰਕਾਰ ਜੀ ਕਰਨੇ ਨੇ। ਤਾੜੀ ਮਾਰ।
ਨੂੰ ਬॉयਜ਼ ਪ੍ਰਾਇਮਰੀ ਸਕੂਲ ਕਹਿੰਦੇ ਆ, ਖੈਰ ਹੁਣ ਇੱਥੇ ਬੱਚੀਆਂ ਵੀ ਪੜ੍ਹਦੀਆਂ ਨੇ। ਇਸ ਸਕੂਲ ਦੇ ਸਾਰੇ ਬੱਚੇ, ਅਧਿਆਪਕ, ਸਟਾਫ, ਆਸ-ਪਾਸ ਤੋਂ ਆਏ ਲੋਕ, ਸਾਰੇ ਪੇਰੈਂਟਸ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅਸੀਂ ਦੋ ਹਜ਼ਾਰ ਬਾਈ ਤੁਹਾਡੇ ਕੋਲ ਆਏ ਸੀ ਤੇ ਇੱਕ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਸਾਨੂੰ ਇੱਕ ਮੌਕਾ ਦਿਓ, ਅਸੀਂ ਪੰਜਾਬ ਦੇ ਸਰਕਾਰੀ ਸਕੂਲ, ਪੰਜਾਬ ਦੇ ਸਰਕਾਰੀ ਹਸਪਤਾਲ ਠੀਕ ਕਰਾਂਗੇ। ਅੱਜ ਤਿੰਨ ਸਾਲ ਤੁਸੀਂ ਸਾਡੀ ਝੋਲੀਆਂ ਭਰੀਆਂ, ਮੈਨੂੰ ਇਸ ਮਹਾਨ ਪਵਿੱਤਰ ਹਲਕੇ ਦੀ ਨੁਮਾਇੰਦਗੀ ਬਖਸ਼ੀ। ਅੱਜ ਤਿੰਨ ਸਾਲ ਬਾਅਦ ਤੁਹਾਡੇ ਕੋਲ ਖੜੇ ਆ। ਅੱਜ ਨੰਗਲ ਦਾ ਐਜੂਕੇਸ਼ਨ ਇਨਫਰਾਸਟ੍ਰਕਚਰ ਆਪਣੇ ਆਪ ਦੇ ਵਿੱਚ ਆਪਣੀ ਤਸਵੀਰ ਪੇਸ਼ ਕਰ ਰਿਹਾ। ਨੰਗਲ ਦਾ ਸਕੂਲ ਆਫ ਐਮੀਨੈਂਸ, ਜਿੱਥੇ ਟਰਾਂਸਪੋਰਟ ਸਰਵਿਸ, ਜਿੱਥੇ ਬੱਚਿਆਂ ਦੇ ਲਈ ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ। ਨੰਗਲ ਦਾ girls school, senior secondary school, ਉੱਥੇ ਵੀ ਸਿਕਿਉਰਿਟੀ ਗਾਰਡ, ਬੱਸਾਂ, ਕੈਂਪਸ ਮੈਨੇਜਰ। ਹੁਣ ਵੀ ਜਦੋਂ ਮੈਂ ਆ ਰਿਹਾ ਸੀ, ਅਸੀਂ ਸਕੂਲ ਨੂੰ ਆ ਰਹੇ ਸੀ, ਸਾਨੂੰ ਬੱਸ ਜਿਹੜੀ ਹੈ ਬੱਚੀਆਂ, ਉਹ ਪੀਲੇ ਰੰਗ ਦੀ ਬੱਸ ਜਿਹਦੇ 'ਚ ਪੰਜਾਹ ਤੋਂ ਵੱਧ ਬੱਚੀਆਂ ਜਿਹੜੀਆਂ ਉਹ ਜਾ ਰਹੀਆਂ ਸੀ ਆਪਣੇ ਘਰਾਂ ਨੂੰ, ਵੱਖ-ਵੱਖ ਦੂਰ ਦੂਰ ਦੇ ਪਿੰਡਾਂ ਤੋਂ। ਕਦੀ ਸੋਚਿਆ ਸੀ ਕਿ ਸਰਕਾਰੀ ਸਕੂਲ ਦੇ ਵਿੱਚ ਪੀਲੇ ਰੰਗ ਦੀਆਂ ਬੱਸਾਂ ਚੱਲਣਗੀਆਂ, ਸਿਕਿਉਰਿਟੀ ਗਾਰਡ ਆਉਣਗੇ, ਕੈਂਪਸ ਮੈਨੇਜਰ ਆਉਣਗੇ? ਠੀਕ ਉਸੇ ਤਰੀਕੇ ਨਾਲ ਇਸ ਸਕੂਲ ਦੇ ਵਿੱਚ ਬਾਉਂਡਰੀ ਵਾਲ ਦਾ ਕੰਮ ਹੋਇਆ, ਪਰ ਇਹਦੇ ਵਿੱਚ ਸਾਡੇ ਕੋਲ ਇੱਥੇ ਇੱਕ ਕਿੱਲਾ ਜਗ੍ਹਾ ਹੈ ਤੇ ਅਸੀਂ ਇਸ ਨੂੰ ਪੂਰਾ ਇੱਕ ਸਕੂਲ ਆਫ ਹੈਪੀਨੈਸ ਨਵਾਂ ਸਕੂਲ ਬਣਾਵਾਂਗੇ। ਐਦਾਂ ਦਾ ਇੱਕ school, kindergarten school, primary school, pre primary school, ਜਿੱਥੇ ਬੱਚੇ ਆ ਕੇ ਜਿੱਦੀ ਰੂਹ ਖੁਸ਼ ਹੋਵੇ, ਇਹ ਅੱਜ ਅਸੀਂ ਡਿਕਲੇਅਰ ਕਰਦੇ ਹਾਂ। ਆਸ-ਪਾਸ ਬਾਉਂਡਰੀ ਵਾਲ ਹੋ ਗਈ, ਉਹਦੀ ਬਹੁਤ ਬਹੁਤ ਮੁਬਾਰਕਬਾਦ। ਕੁਝ ਹਿੱਸਾ ਭਾਵੇਂ ਚਾਰ ਦੀਵਾਰੀ ਹੈ, ਇਹੀ ਸਿਸਟਮ 'ਚ ਕਮੀ ਹੈ, ਕਿਉਂਕਿ ਪਹਿਲਾਂ ਟੀਚਰਸ ਨੂੰ ਯਕੀਨ ਹੀ ਨਹੀਂ ਸੀ ਕਿ ਅੱਛਾ ਇੰਨੇ ਪੈਸੇ ਵੀ ਆ ਸਕਦੇ ਆ। ਤਾਂ ਪੁੱਛਿਆ ਜੀ ਨਹੀਂ ਆਹ ਚਾਰ ਦੀਵਾਰੀ, ਪਰ ਇਹ ਸਾਡੇ ਸਟੈਂਡਰਡ ਦੀ ਚਾਰ ਦੀਵਾਰੀ ਨਹੀਂ, ਸਾਡੇ ਸਟੈਂਡਰਡ ਦੀ ਚਾਰ ਦੀਵਾਰੀ ਜੋ ਨਵੀਂ ਬਣੀ ਹੈ ਉਹ ਦਿਖ ਰਹੀ ਹੈ। ਐਦਾਂ ਦੀ ਚਾਰ ਦੀਵਾਰੀ ਜਿਹੜੀ ਰਹਿੰਦੀ ਹੈ, ਬਾਕੀ ਦੀ ਵੀ ਡਿਮਾਂਡ ਭੇਜੋ ਤੇ ਪੈਸੇ ਇਮੀਡੀਏਟਲੀ ਜਾਰੀ ਹੋਣਗੇ। ਤੇ ਅਸੀਂ ਇੱਥੇ ਇੱਕ ਜਿਹੜਾ ਹੈ ਇੱਕ ਨਵਾਂ ਸਕੂਲ ਆਫ ਹੈਪੀਨੈਸ ਜਿਹੜਾ ਹੈ ਬੱਚਿਆਂ ਦੇ ਲਈ, ਛੋਟੇ ਬੱਚਿਆਂ ਦੇ ਲਈ, ਉਹ ਜਿਹੜਾ ਅਸੀਂ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਆਪ ਸਭ ਦਾ, ਬਹੁਤ ਬਹੁਤ ਧੰਨਵਾਦ।
ਇਹਨਾਂ ਸਕੂਲ ਤੋਂ ਇਲਾਵਾ ਜਿਹੜੇ ਸਕੂਲ ਦਾ ਮੈਂ ਨਾਮ ਦੱਸਿਆ ਹੈ, School of Eminence, School of Brilliance, School of Excellence.
ਅਸੀਂ ਪੰਜਾਬ ਨੂੰ ਠੀਕ ਕਰਾਂਗੇ, ਅਸੀਂ ਆਪਣੇ ਹਲਕੇ ਨੂੰ ਠੀਕ ਕਰਾਂਗੇ, ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ, ਪੰਜਾਬ ਦੇ ਸਰਕਾਰੀ ਹਸਪਤਾਲ ਠੀਕ ਕਰਾਂਗੇ। ਅੱਜ ਤਿੰਨ ਸਾਲਾਂ ਬਾਅਦ ਤੁਸੀਂ ਮੈਨੂੰ ਜਿਤਾਇਆ, ਮੈਂ ਐਮਐਲਏ ਬਣਿਆ। ਗੁਰੂ ਸਾਹਿਬ ਮਹਾਮਾਈ ਦੀ ਐਸੀ ਕਿਰਪਾ ਹੋਈ ਕਿ ਮੈਂ ਸਿੱਖਿਆ ਮੰਤਰੀ ਬਣਿਆ, ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਅੱਜ ਤੁਹਾਡੇ ਬੱਚਿਆਂ ਨੂੰ ਪੁੱਛ ਕੇ ਦੇਖ ਲਿਓ ਜੀ, ਤੁਹਾਡੇ ਵਿਧਾਇਕ ਨੇ, ਤੁਹਾਡੇ ਪੁੱਤ ਨੇ ਤੁਹਾਡਾ ਵਾਅਦਾ ਕੀਤਾ ਸੀ ਸਰਕਾਰੀ ਸਕੂਲ ਠੀਕ।
ਸਕੂਲ ਦੇ ਇੰਚਾਰਜ ਮੈਡਮ ਰਾਧਾ ਰਾਣੀ ਜੀ ਤੇ ਸਟਾਫ ਮੈਂਬਰਸ ਮੰਤਰੀ ਜੀ ਨੂੰ ਸਮ੍ਰਿਤੀ ਚਿੰਨ੍ਹ ਪ੍ਰਦਾਨ ਕਰਨਗੇ।
ਇਹਨਾਂ ਤੋਂ ਬਾਅਦ ਪਿੰਡ ਦੀ ਪੰਚਾਇਤ।
ਰਿਸਪੈਕਟਡ ਸਾਡੇ ਡਾਕਟਰ ਸੰਜੀਵ ਗੌਤਮ ਜੀ, ਜਿਹੜੇ ਪਿੰਡ ਦੁਬੇਟਾ ਤੋਂ ਹੀ ਹੈ, ਸਾਰੇ ਜਾਣਦੇ ਆ ਤੁਸੀਂ, ਸ਼੍ਰੀ ਗੁਰੂ ਰਵਿਦਾਸ ਆਯੁਰਵੈਦ ਯੂਨੀਵਰਸਿਟੀ ਹੁਸ਼ਿਆਰਪੁਰ ਦੇ ਚੇਅਰਮੈਨ ਹਨ। ਸਾਡੇ ਡੀਓ ਸ਼੍ਰੀ ਸ਼ਮਸ਼ੇਰ ਸਿੰਘ ਜੀ, ਡੀਓ ਐਲੀਮੈਂਟਰੀ।
Block nodal officer Shrimati Gurvinder Kaur Dua, block education coordinator Shri Sumit Agni Sandal, ਪਿੰਡ ਦੁਬੇਟਾ ਦੇ ਸਰਪੰਚ ਸ਼੍ਰੀ ਮੁਕੇਸ਼ ਕੁਮਾਰ ਜੀ, ਪਿੰਡ ਦੇ ਪਤਵੰਤੇ ਸੱਜਣ ਅਤੇ ਲੋਕਤੰਤਰ ਦੇ ਚੌਥੇ ਸਤੰਭ ਵਜੋਂ ਜਾਣੇ ਜਾਂਦੇ ਮੀਡੀਆ।
ਤੋਂ ਮੈਂਬਰ ਬੇਨਤੀ ਕਰਾਂਗਾ ਕਿ ਸਰਪੰਚ ਸਾਹਿਬ ਨਾਲ ਪੰਚਾਇਤ ਮੈਂਬਰ ਵੀ ਪਲੀਜ਼ ਅੱਗੇ ਆ ਜਾਣ। ਸਾਰੇ ਪੰਚਾਇਤ ਮੈਂਬਰ ਅੱਗੇ ਆਓ। ਬਹੁਤ ਮਿਹਰਬਾਨੀ ਜੀ।
ਕਰੋੜਾਂ ਰੁਪਏ ਦੇ ਨਾਲ ਉਹ ਕੰਮ ਚੱਲਦਾ ਪਿਆ। ਪਿੰਡ ਬੇਟਾ 'ਚ ਅਸੀਂ ਗਰਾਊਂਡ ਤਿਆਰ ਕਰ ਰਹੇ ਹਾਂ ਤਕਰੀਬਨ ਸਤਾਰਾਂ ਲੱਖ ਦੀ ਲਾਗਤ ਦੇ ਨਾਲ, ਜਿਹਦੀ ਪਹਿਲੀ ਕਿਸ਼ਤ ਪੰਜ ਲੱਖ ਰੁਪਏ ਅਸੀਂ ਪਿੰਡ ਨੂੰ ਟ੍ਰਾਂਸਫਰ ਕਰ ਦਿੱਤੀ ਹੈ। ਉਹ ਵੀ ਜਿਹੜਾ ਪਿੰਡ ਦੇ ਵਿੱਚ ਉਹ ਗਰਾਊਂਡ ਵੀ ਬਣ ਰਿਹਾ। ਤੇ ਏਦਾਂ ਹੀ ਜੀ ਆਪਣਾ ਸਿਰ ਝੁਕਾ ਕੇ ਅਸੀਂ ਕੰਮ ਕਰੀ ਜਾ ਰਹੇ ਹਾਂ। ਆਪ ਸਭ ਦੇ ਸਾਥ ਦੀ ਲੋੜ ਹੈ। ਇਸ ਗਰਾਊਂਡ ਬਣਾ ਰਹੇ ਦੀ ਵੱਖਰੀ ਗ੍ਰਾਂਟ ਦੇ ਰਹੇ ਹਾਂ। ਚਾਰ ਦੀਵਾਰੀ ਥੱਲੇ ਵੀ ਹੋ ਜੂਗੀ ਤਾਂ ਉੱਥੇ ਕਬੱਡੀ ਦੇ ਮੈਟ ਘੱਟੋ ਘੱਟ ਵੀਹ ਪੱਚੀ ਯਾਨੀ ਸੱਠ ਪੈਂਹਠ ਲੱਖ ਰੁਪਏ 'ਚ ਸਕੂਲ ਤਿਆਰ ਹੋਣਾ। ਏਦਾਂ ਹੀ ਜੀ ਸਾਰੇ ਬਜ਼ੁਰਗ ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਸਾਡੇ ਇਸ ਸਕੂਲ 'ਚ ਪੜ੍ਹਦੇ ਪਿਆਰੇ ਬੱਚੇ, ਉਹਨਾਂ ਦੇ ਅਧਿਆਪਕ, ਸਿੱਖਿਆ ਮਹਿਕਮੇ ਦੇ ਸਾਰੇ ਅਧਿਕਾਰੀ ਸਾਹਿਬਾਨ, ਨੌਜਵਾਨ ਵੀਰ, ਸਾਡੇ ਸਾਰੀ ਪੰਚਾਇਤ ਸਰਪੰਚ ਸਾਹਿਬ, ਸਾਡਾ ਸੇਠੀ ਵੀਰ, ਸਾਡੇ ਡਾਕਟਰ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ। ਗੁਰੂ ਸਾਹਿਬ ਮਹਾਮਾਈ ਦੀ ਐਸੀ ਕਿਰਪਾ ਹੋਈ ਕਿ ਮੈਂ ਸਿੱਖਿਆ ਮੰਤਰੀ ਬਣਿਆ, ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਅੱਜ ਤੁਹਾਡੇ ਬੱਚਿਆਂ ਨੂੰ ਪੁੱਛ ਕੇ ਦੇਖ ਲਿਓ ਜੀ, ਤੁਹਾਡੇ ਵਿਧਾਇਕ ਨੇ, ਤੁਹਾਡੇ ਪੁੱਤ ਨੇ ਤੁਹਾਡਾ ਵਾਅਦਾ ਕੀਤਾ ਸੀ ਸਰਕਾਰੀ ਸਕੂਲ ਠੀਕ ਕਰੂੰਗਾ। ਪੰਜਾਬ ਦੇ ਵਿੱਚ ਵੀਹ ਹਜ਼ਾਰ ਸਰਕਾਰੀ ਸਕੂਲ ਸੀ ਜੀ ਜੋ ਮਿਲੇ ਮੈਨੂੰ। ਚਾਰ ਦੀਵਾਰੀਆਂ ਹੈ ਨਹੀਂ, ਬੱਚਿਆਂ ਨੂੰ ਬੈਠਣ ਲਈ ਫਰਨੀਚਰ ਹੈ ਨਹੀਂ, ਬਾਕੀ ਗੱਲਾਂ ਤਾਂ ਛੱਡ ਦਿਓ। ਅੱਜ ਤੁਹਾਡੇ ਪਿੰਡ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ ਸ਼ਾਨਦਾਰ ਚਾਰ ਦੀਵਾਰੀ ਤੇ ਵੱਡੇ ਸਕੂਲ। ਨੰਗਲ ਦਾ ਜਿਹੜਾ ਸਕੂਲ ਆ, ਉਹ ਬਹੁਤ ਚਿੰਤਿਤ ਹੁੰਦੀਆਂ ਉਹਨਾਂ ਨੂੰ ਇਹ ਕਿ ਸਾਡੀ ਬੱਚੀ ਕਾਮਯਾਬ ਵੀ ਹੋਵੇ ਪਰ ਸਾਡੀ ਬੱਚੀ ਠੀਕ ਰਵੇ। ਤਾਂ ਹਰ ਪਿੰਡ ਦੀ ਡਿਮਾਂਡ ਹੈ ਜੀ ਸਾਡਾ ਸਕੂਲ ਬਾਰ੍ਹਵੀਂ ਤੱਕ ਕਰ ਦਿਓ। ਹਰ ਪਿੰਡ ਦੇ ਵਿੱਚ ਵੱਡਾ ਸਕੂਲ ਨਹੀਂ ਬਣ ਸਕਦਾ। ਅਸੀਂ ਹੁਣ ਬੱਸਾਂ ਲਾਤੀਆਂ, ਉੱਥੇ ਸਿਕਿਉਰਿਟੀ ਗਾਰਡ ਖੜਾ ਦਿੱਤੇ।
ਬਹੁਤ ਹੀ ਵਧੀਆ ਸ਼ਖਸੀਅਤ ਦੇ ਨਾਲ ਸਾਡੇ ਮਾਣਯੋਗ ਮੁਲਤਾਨ
ਮੇਰੀ ਜੀ ਅ, ਇੱਕ ਸੈਕਿੰਡ ਰੁਕਿਓ।
ਸਾਡੇ ਹਲਕੇ ਦੇ ਪੰਜਾਬ ਦੇ ਬੇਟਾ ਦੁਬਾਰਾ ਦੇ ਦੇ ਪੁੱਤ। ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਸਰਦਾਰ ਸੰਤੋਖ ਸਿੰਘ ਜੀ, ਡਿਪਟੀ ਸ਼੍ਰੀ ਬੋਧਰਾਜ ਸਿੰਘ ਡੀਪੀਓ, ਸਕੂਲ ਦੀ ਮੁੱਖ ਅਧਿਆਪਕਾ ਮੈਡਮ ਰਾਧਾ ਰਾਣੀ ਜੀ, ਮੇਘਪੁਰ ਦੇ ਸਰਪੰਚ ਸ਼੍ਰੀਮਤੀ ਸੁਨੀਤਾ ਰਾਣੀ, ਸਾਬਕਾ ਸਰਪੰਚ।